ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇੱਧਰ ਚਾਹ ਬਣਾ ਲਈ ਹੈ, ਇੱਧਰ ਸਬਜ਼ੀ ਬਚ ਗਈ ਸੀਗੀ ਥੋੜ੍ਹੀ ਜਿਹੀ, ਹੁਣ ਇਹਦੇ ਨਾਲ ਸਾਰ ਲਾਂਗੇ। ਤੇ ਬੇਟਾ ਤਾਂ ਇੱਕ ਰੋਟੀ ਖਾ ਕੇ ਜਾਊ, ਸਾਨੂੰ ਮੁੱਕਦੀ ਨਹੀਂ, ਫਿਰ ਦੁਪਹਿਰੇ ਬਣਾ ਲਾਂਗੇ ਤਾਜ਼ੀ ਸਬਜ਼ੀ। ਤੇ ਲੋ ਜੀ ਵਾਹਿਗੁਰੂ ਜੀ, ਇੱਧਰ ਮੈਂ ਗਰਮ ਕਰ ਰਹੀ ਸੀਗੀ, ਹੁਣ ਨਾਲੇ ਚਾਹ ਬਣਾ ਲਾਂ ਬੇਟੇ ਲਈ ਤੇ ਫਿਰ ਲਾਊਂ ਰੋਟੀ। ਤੇ ਇੱਧਰ ਭਾਂਡੇ ਇਕੱਠੇ ਕਰਤੇ। ਇਹ ਮੈਂ ਕੁੱਕਰ ਰਾਤ ਨਾ ਸਬਜ਼ੀ ਕੱਢ ਲਈ, ਕੱਢ ਕੇ ਇਹਦੇ ਆਲੇ ਦੁਆਲੇ ਇਹ ਨਿੰਬੂ ਦਾ, ਅੰਬ ਦਾ ਅੰਬ ਦਾ ਅਚਾਰ ਘਸਾਤਾ ਸੀਗਾ, ਇਹਨੂੰ ਮਾਂਜ ਕੇ ਲਿਆਉਂਗੀ ਫਿਰ ਮੈਂ ਨੀਚੇ ਉਹਦੇ ਨਾਲ, ਸਵਾਹ ਨਾਲ, ਮਿੱਟੀ ਨਾਲ। ਤੇ ਲਓ ਜੀ, ਰੋਟੀ ਤਾਂ ਲਾ ਕੇ ਕੰਮ ਨਿਬੇੜਤਾ ਮੈਂ, ਤੇ ਹੁਣ ਇਹਨੂੰ ਮਾਂਜ ਕੇ ਲਿਆਉਣੀ ਆ ਕੁੱਕਰ ਨੂੰ। ਇਹ ਦੇਖੋ, ਇਹ ਪੀਲਕ ਜੀ ਸਾਰੀ ਸਾਫ਼ ਹੋ ਜੂਗੀ, ਹੁਣ ਰੇਤੇ ਨਾਲ ਮਾਂਜ ਕੇ ਲਿਆਉਂ। ਇਹ ਨਿੰਬੂ ਘਸਾਤਾ ਸੀਗਾ ਇੱਕਣ, ਹੁਣ ਦੁਬਾਰੇ ਫੇਰ ਘਸਾਤਾ ਸੀਗਾ, ਨਿੰਬੂ ਨਹੀਂ ਸੱਚ, ਅੰਬ ਦਾ ਅਚਾਰ। ਇਹ ਸਾਰਾ ਸਾਫ਼ ਹੋ ਜੂ, ਜਿਹੜੀ ਪੀਲਕ ਜੀ ਹੁੰਦੀ ਹੈ ਨਾ ਹਲਦੀ ਵਾਲੀ, ਸਾਰੀ ਸਾਫ਼ ਹੋ ਜਾਂਦੀ ਆ। ਰਾਤ ਮੈਂ ਲਾ ਕੇ ਰੱਖਤਾ ਸੀਗਾ, ਸਬਜ਼ੀ ਕੱਢ ਲਈ ਸੀਗੀ ਤੇ ਇੱਕ ਵਾਰੀ ਹੁਣ ਫੇਰ ਘੁਮਾ ਦੇਣੀ ਆ, ਘਸਾ ਦੇਣੀ ਆ। ਉਸ ਤੋਂ ਬਾਅਦ ਫਿਰ ਨੀਚੇ ਮਾਂਜ ਲਿਆਉਂ। ਇਹ ਦਾਲ ਸਬਜ਼ੀ ਵਾਲਾ ਭਾਂਡਾ ਤਾਂ ਮੈਂ ਨੀਚੇ ਮਾਂਜ ਕੇ ਲਿਆਉਣੀ ਆ, ਤੇ ਇੱਕੋ ਸਿਲਵਰ ਜਿਹੇ ਦਾ, ਉਹ ਜਿੰਨਾ ਮਰਜ਼ੀ ਮਾਂਜ ਲਓ ਐਵੇਂ ਦਾ ਐਵੇਂ ਰਹਿੰਦਾ। ਉਹ ਮਾਂਜ ਤਾਂ ਮੈਂ ਲਿਆਉਣੀ ਆ ਜਾਂ ਲੱਸੀ ਲਾ ਦੇਣੀ ਆ। ਦੇਖੋ ਹੇਠਾਂ ਗੈਸ ਨਾਲ ਕਿਵੇਂ ਖਰਾਬ ਹੋ ਜਾਂਦਾ ਇਹ। ਫਿਰ ਹੁਣ ਮਾਂਜ ਕੇ ਲਿਆਉਂ ਨੀਚੇ। ਅੰਬ ਦਾ ਅਚਾਰ ਇਹਨੇ ਲਾ ਦੇਣੀ, ਇਹਨੇ ਚਾਹ ਰੋਟੀ ਦਿੰਨੀ ਆ ਬੇਟੇ ਨੂੰ, ਤੇ ਰੋਟੀ ਚਾਹ ਦੇ ਕੇ ਝਾੜੂ ਲਗਾਤਾ ਸੀਗਾ, ਉਹਦੇ ਉੱਠਣ ਤੋਂ ਪਹਿਲਾਂ ਲਾ ਦੇਣੀ ਆ, ਫਿਰ ਮੈਂ ਪੋਚਾ ਬਾਅਦ ਚ ਲਗਾਉਂਗੀ। ਤੇ ਹੁਣ ਪਹਿਲਾਂ ਇਹਨੂੰ ਮਾਂਜ ਲਿਆਉਂਗੀ। ਮੀ ਤਾਂ ਆ ਗਈ ਨੁੰਨੀ, ਨੁੰਨੀ ਆ ਗਈ ਤੂੰ, ਨੁੰਨੂ ਵੀ ਆ ਗਏ, ਛੋਟੇ ਛੋਟੇ ਨੰਨੂ। ਦੁੱਧ ਪਾਵਾਂ? ਦੁੱਧ ਪੀਣਾ ਪਾਵਾਂ? ਨੰਨੇ ਵੀ ਆ ਗਿਆ ਜੋ ਉੱਥੇ ਰੇਤੇ 'ਚ ਲਵੇੜਦੇ ਨੂੰ, ਉਰਾਂ ਧਰ ਕੇ ਆਉਣੀ ਉਹਨਾਂ ਨੂੰ ਦੁੱਧ। ਲੈ ਗੱਪੀ ਵਾਲ ਪਾ ਦਾਂ। ਨੰਨੀ, ਤੂੰ ਦੁੱਧ ਲੈਣ ਆਈ ਹੈ ਨੰਨੂਆਂ ਵਾਸਤੇ? ਚੱਲ ਦੁੱਧ ਪਾਵਾਂ ਨੰਨਿਆਂ ਨੂੰ। ਇੱਧਰਲੇ ਪਾਸੇ ਧਰਦੀ ਆ ਵਾਲੀ, ਮਰ ਜੂ, ਭੱਜ ਕੇ ਡਰ ਕੇ ਰੇਤੇ 'ਚ ਲਵੇੜਦੇ ਨੇ। ਇੱਧਰ ਨੂੰ ਪਾ ਦੇਣੀ ਆ। ਇੱਧਰ ਪੱਕੇ ਫਰਸ਼ ਤੇ ਧਰ ਦੇਣੀ ਆ, ਵਿੱਚੋਂ ਕੱਢ ਕੱਢ ਖਾਂਦੇ ਨੇ, ਫਿਰ ਰੇਤੇ 'ਚ ਡਿੱਗਦੀ ਆ। ਇੱਧਰੋਂ ਖਾ ਲੈਣਗੇ, ਨਾਲੇ ਦੁੱਧ ਪੀ ਲੈਣਗੇ। ਲਓ ਜੀ, ਫਿਰ ਅੱਜ ਪਾਣੀ ਪਾ ਕੇ ਫੇਰ ਪਾਉਣੀ ਆ ਦੁੱਧ। ਅੱਧਾ ਦੁੱਧ ਹੁੰਦਾ, ਅੱਧਾ ਪਾਣੀ ਹੁੰਦਾ। ਹੁਣ ਫਿਰ ਮੈਨੂੰ ਕਮੈਂਟ ਨਾ ਕਰਿਓ ਵੀ ਪਾਣੀ ਪਾਉਂਦੀ ਆ। ਹਾਂ ਜੀ, ਮੈਂ ਪਾਣੀ ਪਾਉਣੀ ਆ। ਇਹ ਤਾਂ ਕੌਲਾ ਫੁੱਟਿਆ ਪਿਆ ਅੱਜ, ਚੋ ਰਿਹਾ, ਕੀ ਹੋ ਗਿਆ ਅੱਜ? ਇਹ ਮਿੱਟੀ 'ਚ ਪਤਾ ਨਹੀਂ ਉਹਦੇ 'ਚ ਖੁਰ ਗਿਆ, ਹਲੇ ਵੀ ਖੁਰਦਾ ਹੁਣ। ਤੇ ਇੱਥੇ ਮਿੱਟੀ 'ਚ ਘਸਾ ਦੇਣੀ ਆ, ਫਿਰ ਨਾਲ ਜੁੜ ਜਾਂਦੀ ਆ, ਗਿੱਲੀ ਮਿੱਟੀ ਆ ਨਾ ਇੱਥੇ, ਫਿਰ ਨਾਲ ਜੁੜ ਜੂਗੀ, ਫਿਰ ਖਾ ਲੈਣਗੇ, ਪੀ ਲੈਣਗੇ ਵਿਚਾਰੇ। ਤੇ ਫਿਰ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦੋ ਵਾਰੀ ਕਮੈਂਟ ਕੀਤਾ ਸੀਗਾ ਕਿਸੇ ਨੇ, ਇੱਕ ਤਾਂ ਮਨਜੀਤ ਭੈਣ ਨੇ, ਕਹਿੰਦੀ ਤੁਸੀਂ ਦੁੱਧ 'ਚ ਪਾਣੀ ਪਾਉਂਦੇ ਆ। ਹਾਂਜੀ, ਪਾਉਂਦੇ ਆ, ਪਾ ਕੇ ਪਾਉਂਦੇ ਆ, ਫਿਰ ਖਰਾਬ ਕਰਦੇ ਨੇ। ਹੁਣ ਜਿੱਦਣ ਦਾ ਪਾਣੀ ਪਾ ਕੇ ਕਰਦੇ ਆ, ਉੱਦਣ ਕੋਈ ਬਿਲਕੁਲ ਖਰਾਬ ਨਹੀਂ ਕਰਦੇ। ਨਹੀਂ ਉਰੇ ਵੀ ਉਹ ਅਮਰੂਦ ਦੀਆਂ ਜੜ੍ਹਾਂ 'ਚ ਵੀ ਗੰਦਾ ਕਰਦੇ ਸੀਗੇ ਉੱਧਰ ਗੱਡੀ 'ਤੇ, ਹੁਣ ਬਿਲਕੁਲ ਨਹੀਂ ਕਰਦੇ ਜਿੱਦਣ ਦਾ ਪਾਣੀ ਪਾਉਂਦੇ ਆ। ਲਓ ਜੀ, ਨੰਨੇ ਮੁੰਨੇ ਅੱਜ ਆ ਗਏ ਕਈ ਦਿਨਾਂ ਪਿੱਛੋਂ, ਭੱਜੇ ਫਿਰਦੇ ਨੇ, ਖੇਡਦੇ ਅੱਜ ਮੀਂਹ 'ਚ। ਅੱਜ ਮੀਂਹ ਵੀ ਪੈ ਗਿਆ ਥੋੜ੍ਹਾ ਜਿਹਾ।
ਚਿੱਟੀ ਤਾਂ ਲੈ ਲਈ ਮੈਂ ਤਾਂ ਜੇ ਪਾਉਣੀ ਪੈਗੀ। ਹੁਣ ਤਾਂ ਦੇਖ ਤਾਂ ਨਹੀਂ ਮਤਲਬ ਹੁੰਦਾ।
ਫੋਨ ਲੈ ਲਿਆ।
ਹੂੰ। ਆਹ ਉਧਰ ਤਾਂ ਨਹੀਂ ਰਿਹਾ ਡੰਗ ਦਾ ਦੁਪਹਿਰੇ ਨੂੰ ਪੱਖਾ ਲਾ ਦਿਆ ਉਹਨੂੰ ਨਾਲ ਬਾਂ ਵੀ ਆ। ਆਹ ਕੁੰਡੀਆਂ ਲਾ ਕੇ ਜਾਲੀ ਦੇ ਸੌਂ ਗਿਆ। ਅੱਜ ਨਹੀਂ ਬੰਦ ਹੋਈ।
ਲਓ ਜੀ, ਹੁਣ ਮੀਂਹ ਹਟ ਗਿਆ ਥੋੜ੍ਹਾ ਜਿਹਾ। ਹੁਣ ਸਰਦਾਰ ਸਾਹਿਬ ਚਲੇ ਗਏ ਮੋਟਰ 'ਤੇ ਰੋਟੀ ਲੈ ਕੇ, ਚਾਹ ਲੈ ਕੇ। ਦਿਹਾੜੀਏ ਭਾਈ ਦੀ ਜਿਹੜਾ ਲੱਗਿਆ ਵਾ, ਸਾਢੇ ਸੱਤ ਲੰਘ ਗਿਆ ਹੋਊ, ਤਾਂ ਉਹਨੂੰ ਕਿਹਾ ਵਾ, ਕੱਲ੍ਹ ਵੀ ਕਹਿ ਤਾ ਸੀਗਾ, ਅੱਜ ਵੀ। ਅਤੇ ਲਓ ਜੀ, ਪਹਿਲਾਂ ਮੀਂਹ ਆ ਗਿਆ ਸੀਗਾ, ਫਿਰ ਖੜ੍ਹ ਗਏ। ਅਤੇ ਹੁਣ ਇਹਨਾਂ ਨੂੰ ਤੋਰ ਕੇ, ਚਾਹ ਰੋਟੀ ਦੇ ਕੇ, ਬੰਨ੍ਹ ਕੇ ਤੋਰ ਕੇ ਸਵੇਰ ਦੀ। ਅਤੇ ਹੁਣ ਆਪਾਂ ਕਰਦੇ ਹਾਂ ਭਾਂਡਿਆਂ ਦੀ ਮਾਂਜ ਮਜਾਈ, ਸਾਫ਼ ਸਫਾਈ। ਪਹਿਲਾਂ ਹੁਣ ਮੈਂ ਭਾਂਡੇ ਲੇਟ ਮਾਂਜਦੀ ਹਾਂ, ਪਹਿਲਾਂ ਬੇਟਾ ਚਲਿਆ ਜਾਂਦਾ ਸਾਜਰੇ ਹੀ, ਹੁਣ ਫਿਰ ਇਹ ਚਲੇ ਜਾਂਦੇ ਨੇ ਮੋਟਰ 'ਤੇ। ਇਹ ਤਾਂ ਅੱਠ ਵਜੇ ਜਾਂਦੇ ਨੇ, ਕੱਲ੍ਹ ਅੱਠ ਵਜੇ ਗਏ ਸੀਗੇ, ਅੱਜ ਵੀ ਅੱਠ ਵੱਜ ਗਏ, ਸਾਜਰੇ ਵਗ ਜਾਂਦੇ ਨੇ। ਅਤੇ ਫਿਰ ਮੈਂ ਮਾਂਜਦੀ ਹਾਂ ਭਾਂਡੇ ਟੀਂਡੇ, ਝਾੜੂ ਪੋਚਾ। ਝਾੜੂ ਪਹਿਲਾਂ ਲਗਾ ਦੇਣੀ ਕਈ ਵਾਰੀ, ਕਈ ਵਾਰੀ ਬਾਅਦ 'ਚ ਲਾਉਂਦੀ ਹਾਂ, ਫਿਰ ਸਾਜਰੇ ਹੀ ਨਿਬੇੜ ਦੇਣੀ ਹਾਂ ਮੈਂ ਝਾੜੂ। ਹੁਣ ਬੇਟਾ ਸਾਜਰੇ ਉੱਠ ਖੜ੍ਹਦਾ, ਹੁਣ ਤਾਂ ਮੇਰਾ ਸਾਢੇ ਅੱਠ ਨੂੰ ਕੰਮ ਨਿਬੜ ਜਾਂਦਾ, ਫ੍ਰੀ ਹੋ ਜਾਂਦੀ ਹਾਂ ਮੈਂ। ਹੁਣ ਝਾੜੂ ਲਾ ਕੇ ਫਿਰ ਰੋਟੀ ਟੁੱਕ, ਭਾਂਡੇ ਟੀਂਡੇ, ਬੇਟਾ ਜਾਂਦਾ ਜਦੇ ਜਦੇ ਉਹਦੀ ਰੋਟੀ ਲਾ ਦੇਣੀ ਆ, ਦੋ ਦੋ ਆਪਣੀਆਂ ਲਾ ਲੈਣੀਆਂ, ਜਦੇ ਕੰਮ ਨਿਬੜ ਜਾਂਦਾ ਹੁਣ ਮੇਰਾ। ਅਤੇ ਲੋ ਜੀ, ਅੱਠ ਵਜੇ ਨੇ। ਲੋ ਜੀ, ਰਸੋਈ ਸਾਫ਼ ਕਰਤੀ, ਸਾਰਾ ਕੰਮ ਨਿਬੇੜਤਾ, ਰੋਟੀ ਟੁੱਕ, ਗੈਸ ਗੂਸ, ਰੋਟੀ ਲੈ ਕੇ ਚਲੇ ਗਏ ਸਰਦਾਰ ਸਾਹਿਬ। ਇੱਧਰ ਰਸੋਈ ਧੋਤੀ ਆ, ਧੋ ਕੇ ਹੁਣ ਪੋਚਾ ਲਾ ਦੇਣੀ ਇਹਦੇ ਨਾਲ। ਹੁਣ ਬਾਰਾਂ ਇੱਕ ਵਜੇ ਤੱਕ ਕਿਸੇ ਨੇ ਵੜਨਾ ਨਹੀਂ, ਸੁੱਕ ਜੂਗਾ ਇੱਧਰ ਵਧੀਆ। ਇੱਧਰ ਵੀ ਦੁਬਾਰੇ ਲਗਾ ਦੇਣੀ ਆ ਹੁਣ ਫਿਰ ਮੈਂ। ਹੁਣ ਜੇ ਤਾਂ ਨਿਬੇੜਤਾ ਸਾਰੇ ਪੋਚਾ ਪੁੱਚਾ ਇੱਕ ਵਾਰੀ ਤਾਂ, ਹੁਣ ਇੱਥੇ ਵੀ ਲਾ ਦਵਾਂ, ਨਿਬੇੜ ਦੇਣੀ ਇਹਨੂੰ, ਝਾੜ ਕੇ ਬਾਹਰ ਰੱਖ ਦੇਣੀ। ਲੋ ਜੀ, ਹੁਣ ਇੱਥੇ ਵੀ ਲਗਾ ਦੇਣੀ ਹੈ ਰਸੋਈ ਤਾਂ, ਧੋ ਕੇ ਪੋਚਾ ਵੀ ਲਗਾਤਾ ਏ, ਜਾਨੂੰ ਸੁੱਕ ਜੂਗੀ। ਹੁਣ ਤਾਂ ਕਿਸੇ ਨੇ ਆਉਣਾ ਨਹੀਂ, ਇਹਨਾਂ ਨੇ ਵੀ ਨਹੀਂ ਆਉਣਾ, ਬੇਟੇ ਨੇ ਵੀ ਨਹੀਂ ਆਉਣਾ। ਲਓ ਜੀ, ਹੁਣ ਮੈਂ ਇਕੱਲੀ ਹਾਂ, ਦਰਵਾਜ਼ਾ ਲਾਤਾ, ਕਹਿੰਦੇ ਕੁੰਡੀ ਲਾ ਲਈ। ਅਤੇ ਹੁਣ ਡਰ ਲੱਗਦਾ ਬਈ ਜੇ ਪੈ ਵੀ ਜਾਂਦੇ ਹਾਂ ਦਿਨ 'ਚ ਵੀ, ਹੁਣ ਤਾਂ ਚੋਰ ਆਉਣ ਲੱਗ ਗਏ। ਕਈ ਜਣਿਆਂ ਇੱਕ ਘਰ ਦੇ ਢੋਲ 'ਚੋਂ ਹੀ ਲੈ ਗਏ ਕਣਕ ਕੱਢ ਕੇ ਦਿਨ 'ਚ। ਫਿਰ ਹੁਣ ਐਂ ਡਰ ਲੱਗਦਾ, ਕਈ ਵਾਰੀ ਪੈ ਜਾਂਦੇ ਹਾਂ, ਨੀਂਦ ਆ ਜਾਂਦੀ ਆ ਅਤੇ ਫਿਰ ਡਰ ਲੱਗਦਾ। ਲੋ ਜੀ, ਕੁੰਡੀ ਲਗਾਤੀ, ਫਿਰ ਮੈਂ ਹੁਣ ਪੋਚਾ ਲਗਾਤਾ ਇਹ ਕਮਰੇ 'ਚ ਸਾਰੇ, ਇੱਧਰ ਵੀ ਲਗਾ ਦਾਂ। ਇਹ ਟਾਕੀਆਂ ਖੋਲ੍ਹ ਦੇਣੀ ਆ ਮੈਂ। ਟਾਕੀਆਂ ਸਵੇਰੇ ਧੂੰਆਂ ਆਉਂਦਾ ਸੀਗਾ, ਇਹਦੇ ਕਰਕੇ ਲਾਤੀਆਂ ਸੀ।
ਮੱਝਾਂ ਨੂੰ ਫਿਰ ਮੱਛਰ ਕਰਕੇ ਧੂੰਈ ਲਾਉਂਦੇ ਆ ਨਾ, ਉਹਦੇ ਕਰਕੇ। ਅਤੇ ਫਿਰ ਹੁਣ ਖੋਲ੍ਹ ਦੇਣੀ ਆ, ਹਵਾ ਪਾਸ ਹੋਊਗੀ ਅਤੇ ਫਰਸ਼ ਸੁੱਕ ਜੂਗਾ। ਅਤੇ ਲਓ ਜੀ, ਹੁਣ ਮੈਂ ਉਹ ਕਰ ਲਾਂ, ਹੁਣ ਪੋਚੇ ਦਾ ਕੰਮ ਨਿਬੇੜ ਕੇ ਸਾਰਾ ਨਿਬੜ ਗਿਆ, ਰੋਟੀ ਟੁੱਕ ਚਾਹ ਪਾਣੀ, ਅਤੇ ਫਿਰ ਦੁਪਹਿਰੇ ਬਣਾਵਾਂਗੇ ਰੋਟੀ। ਦਾਲ ਬਣਾਉਂਗੀ ਹੁਣ ਅੱਜ ਮੂੰਗੀ ਦੀ। ਅਤੇ ਲਓ ਜੀ, ਕੰਮ ਨਿਬੜ ਗਿਆ ਇੱਥੇ। ਇੱਧਰ ਹੁਣ ਮੈਂ ਖੇਤ ਚਲੀ ਗਈ ਸੀਗੀ ਜਾਮਣਾ ਚੱਕਣ। ਜਾਮਣਾ ਬਹੁਤ ਡਿੱਗ ਜਾਂਦੀਆਂ ਨੇ, ਆਥਣੇ ਲਿਜਾਨੀ ਹਾਂ, ਸਵੇਰ ਨੂੰ ਪਈਆਂ ਹੁੰਦੀਆਂ ਨੇ, ਸਵੇਰ ਨੂੰ ਲੈ ਕੇ ਜਾਂਦੀ ਹਾਂ, ਸ਼ਾਮ ਨੂੰ ਫੇਰ ਉਨੀਆਂ ਹੀ, ਕੋਈ ਲੈ ਕੇ ਨਹੀਂ ਜਾਂਦਾ ਤੋੜ ਤੋੜ ਕੇ। ਮੈਂ ਹੋਵਾਂ ਜਾਂ ਦੇ ਦੇਣੀ ਆ ਕਿਸੇ ਨੂੰ। ਹੁਣ ਉਹਨਾਂ ਨੂੰ ਦੇਤੀਆਂ ਸੀਗੀਆਂ, ਕੱਲ੍ਹ ਸਹੇਲੀ ਨੂੰ ਦੇਤੀਆਂ ਸੀਗੀਆਂ। ਅੱਜ ਵੀ ਤੋੜਦੀ ਚੱਕਦੀ ਹਾਂ, ਤੋੜਦੀ ਨਹੀਂ, ਹੇਠੋਂ ਹੀ ਬਹੁਤ ਹੋ ਜਾਂਦੀਆਂ ਨੇ, ਡਿੱਗੀ ਜਾਂਦੀਆਂ ਨੇ। ਪੱਕੀਆਂ ਪੱਕੀਆਂ ਫੁੱਟ ਰਹੀਆਂ ਨੇ, ਸਗੋਂ ਜ਼ਿਆਦੇ ਪੱਕ ਗਈਆਂ। ਇੰਨੀਆਂ ਜਾਮਣਾਂ ਨਹੀਂ ਮੈਂ ਕਦੇ ਖਾਧੀਆਂ ਜਿੰਨੀਆਂ ਐਤਕੀ ਖਾਧੀਆਂ ਨੇ। ਕੋਟੇ ਪੂਰੇ ਕਰ ਲਏ ਐਤਕੀ ਤਾਂ, ਨਜ਼ਾਰੇ ਆ ਗਏ ਇੰਨੀਆਂ ਜਾਮਣਾਂ ਤੇ। ਅਤੇ ਲਓ ਜੀ, ਹੁਣ ਚੁਗ ਲਈਏ, ਖਾ ਲਈਏ, ਆਹੀ ਚਾਰ ਦਿਨ ਨੇ। ਜਾਮਣਾਂ ਤਾਂ ਵੈਸੇ ਵਧੀਆ ਹੁੰਦੀਆਂ ਨੇ, ਇੱਥੇ ਬੱਚਿਆਂ ਨੂੰ ਨਹੀਂ ਪਤਾ ਲੱਗਿਆ, ਨਹੀਂ ਤਾਂ ਹੁਣ ਕੱਚੀਆਂ ਹੀ ਤੋੜ ਤੋੜ ਕੇ ਖਾ ਜਾਂਦੇ ਇੱਧਰ ਕਿਸੇ ਨੂੰ। ਆਪਣੇ ਖਾਂਦੇ ਨਹੀਂ ਇਹ, ਮੈਂ ਇਕੱਲੀ ਖਾਂਦੀ, ਆਪਣੇ ਕੋਈ ਨਹੀਂ ਖਾਂਦਾ ਜਾਮਣਾਂ। ਅਤੇ ਜੇ ਮੁੱਲ ਦੀਆਂ ਹੋਣ ਫਿਰ ਜ਼ਿਆਦਾ ਵਧੀਆ ਲੱਗਦੀਆਂ ਨੇ, ਹੁਣ ਘਰ ਦੀਆਂ ਕਾਹਨੂੰ ਵਧੀਆ ਲੱਗਦੀਆਂ ਨੇ ਇਹਨਾਂ ਨੂੰ, ਕੀ ਕਹਿਣਾ, ਇੱਕ ਅੱਧੀ ਖਾਂਦੇ ਨੇ। ਮੈਂ ਤਾਂ ਦੋ ਗੇੜੇ ਲਾਏ ਆਉਂਦੀ ਹਾਂ ਸਵੇਰੇ ਸ਼ਾਮ। ਅਤੇ ਪੱਤਿਆਂ 'ਚ ਡਰ ਲੱਗਦਾ, ਉਦੋਂ ਮੈਂ ਪੱਤੇ ਪਰਾਂ ਕਰਤੇ ਸੀਗੇ, ਵਧੀਆ ਰਹੀ, ਉੱਪਰ ਡਿੱਗਦੀਆਂ ਨੇ, ਨਹੀਂ ਤਾਂ ਇੱਥੇ ਨੀਚੇ ਤਾਂ ਬਹੁਤ ਔਖਾ ਹੋ ਜਾਂਦਾ। ਗਾਹਾਂ ਨਹੀਂ ਮੈਂ ਜਾਂਦੀ ਪੱਤਿਆਂ 'ਚ ਵੜਦੀ, ਕਿਤੇ ਪੈਰ ਵਿੱਚ ਕੁਛ ਲੜ ਲੁੜ ਜਾਵੇ। ਅਤੇ ਇੱਧਰੋਂ ਹੀ ਚੁਗ ਲੈਂਦੀ ਹਾਂ। ਇੱਥੇ ਘਾਹ ਵੀ ਹੋ ਗਿਆ ਦੁਬਾਰੇ ਹੁਣ, ਫਿਰ ਇੱਥੇ ਸਪਰੇਅ ਵੀ ਨਹੀਂ ਕਰ ਸਕਦੇ ਹਲੇ, ਇਹਦੇ ਕਰਕੇ ਜਾਮਣਾਂ ਚੁਗਦੇ ਹਾਂ। ਚਲੋ ਇੰਨੇ ਦੇਖੀ ਜਾਊ, ਫਿਰ ਕੀ ਹੋਊ, ਜਾਨੂੰ ਤਾਂ ਮੁੱਕ ਜਾਣਗੀਆਂ, ਫਿਰ ਉਹ ਕਰ ਦਾਂਗੇ, ਧੂੰਈ ਲਾ ਲਿਆ ਕਰਨਗੇ ਪੱਤਿਆਂ ਦੀ ਤਾਂ। ਹੁਣ ਉੱਪਰੋਂ ਚੁਗਦੀ ਸੀਗੀ ਉਰਾਂ ਉਰਾਂ ਤਾਂ ਨੇੜਿਓਂ। ਅਤੇ ਲਓ ਜੀ, ਅੰਦਰ ਆ ਗਈ ਸੀਗੀ ਮੈਂ। ਅੰਦਰ ਆ ਕੇ ਮੈਂ ਕਿਹਾ ਹੁਣ ਧੁੱਪ ਨਿਕਲੇ, ਮੀਂਹ ਪੈ ਕੇ ਹਟ ਗਿਆ। ਬਾਰਾਂ ਵਜੇ ਹੁਣ ਮੇਰਾ ਮੂਡ ਬਣ ਗਿਆ, ਮੈਂ ਕਿਹਾ ਲੈ ਕੱਪੜੇ ਧੋ ਦੇਣੀ ਆ। ਇੱਧਰ ਮੈਂ ਦਾਲ ਭਿਉਂ ਦਿੰਦੀ ਸੀਗੀ ਨਾ ਸਵੇਰੇ, ਬਾਰਾਂ ਨਹੀਂ ਸੱਚ ਦਸ ਕੁ ਵਜੇ। ਮੈਂ ਕਿਹਾ ਹੁਣ ਕੱਪੜੇ ਧੋ ਦੇਣੀ ਆ, ਸਾਢੇ ਨੌ, ਨੌ ਸਾਢੇ ਨੌ ਹੋ ਗਏ। ਮੂੰਗੀ ਦੀ ਦਾਲ ਭਿਉਂ ਕੇ ਰੱਖ ਦੇਣੀ ਆ, ਫਿਰ ਦੁਪਹਿਰੇ ਰਿੰਨ ਲੂੰਗੀ, ਇੰਨੇ ਭਿਉਂ ਦੇਣੀ ਆ, ਫਿਰ ਨਰਮ ਹੋ ਜੂ, ਨਾਲੇ ਗੈਸ ਘੱਟ ਫੂਕੂਗਾ। ਅਤੇ ਲਓ ਜੀ, ਭਿਉਂ ਕੇ ਸਮਾਰ ਕੇ ਰੱਖ ਦੇਣੀ ਇੰਨੇ, ਧੋ ਦੇਣੀ ਆ ਮੈਨੂੰ, ਧੋਤੀ, ਪਾਣੀ ਇਹਦੇ ਵਿੱਚ ਡੋਲ ਦੇਣੀ ਆ, ਸਾਫ਼ ਕਰ ਦੇਣੀ ਆ, ਗੋਲੀ ਗੂਲੀ ਨਾ ਹੋਵੇ। ਕਈ ਵਾਰੀ ਇਹ 'ਚ ਦਾਲਾਂ 'ਚ ਗੋਲੀਆਂ ਰੱਖਦੇ ਹਾਂ ਵੀ ਉਹਦੇ ਪੈਣ ਤੋਂ ਸੁਸਰੀ ਸਾਸਰੀ। ਅਤੇ ਲਓ ਜੀ, ਧੋ ਕੇ ਸਮਾਰ ਕੇ ਦੋ ਤਿੰਨ ਪਾਣੀਆਂ 'ਚ ਕੱਢ ਕੇ ਰੱਖਤੀ। ਇੱਧਰ ਮੈਂ ਕੱਪੜੇ ਧੋਤੇ ਸੀਗੇ, ਇੱਕ ਤਾਂ ਪਾਤੇ ਸੀਗੇ ਅਤੇ ਇੱਕ ਹੋਰ ਪਾ ਦੇਣੀ ਆ, ਧੋ ਦੇਣੀ ਆ, ਚਿੱਟੇ ਪਾ ਦੇਣੀ ਆ ਇੰਨੇ ਬੇਟੇ ਦੇ, ਫਿਰ ਲੋਰਾਂ 'ਚ ਹੀ ਆ, ਫਿਰ ਦੂਜੇ ਪਾ ਦੂੰਗੀ ਅਤੇ ਕੰਮ ਨਿਬੇੜਦੀ ਹਾਂ।
ਲੋ ਜੀ, ਕੱਪੜੇ ਪਾ ਤੇ ਸੁੱਕਣੇ ਹੁਣ ਬਾਰਾਂ ਵਜੇ, ਸਾਢੇ ਬਾਰਾਂ ਧੁੱਪ ਹੋ ਗਈ ਸੀਗੀ, ਧੋ ਕੇ ਫਿਰ ਮੈਂ ਰੱਖ ਤੇ ਪਹਿਲਾਂ ਦਸ ਕੁ ਵਜੇ, ਹੁਣ ਪਾ ਤੇ ਸਾਢੇ ਬਾਰਾਂ ਉਰਾਂ ਹੀ ਪਾ ਤੇ, ਉਰਾਂ ਉਰਾਂ ਨਾਲੇ ਲਾ ਲੂੰਗੀ ਸੁਖਾਲੇ ਨੂੰ, ਉੱਧਰ ਸੇਕ ਜ਼ਿਆਦਾ ਬਹੁਤ ਪੈਂਦਾ, ਜਾਨੂੰ ਰੜ ਜਾਂਦੇ ਨੇ, ਫਿਰ ਲਾਉਣੇ ਔਖੇ ਨੇ, ਧੁੱਪ ਬਹੁਤ ਪੈਂਦੀ ਆ, ਉਰਾਂ ਉਰਾਂ ਲਾ ਤੇ, ਪੱਗ ਹੋ ਗਈ, ਚੁੰਨੀਆਂ ਹੋ ਗਈਆਂ। ਅਤੇ ਲੋ ਜੀ, ਹੁਣ ਇਹ ਕਰ ਦੇਣੀ ਆ ਬੰਦ। ਇਹ ਹੁਣ ਅੱਜ ਮੱਝਾਂ ਵਾਲੇ ਵੀ ਡੰਗਰਾਂ ਵਾਲੇ ਸਿੱਟ ਤੇ ਇਹਨਾਂ ਦੇ, ਬਾਅਦ 'ਚ ਜਾਨੂੰ ਸੁੱਕ ਜਾਣਗੇ। ਹੁਣ ਇੱਧਰ ਧਰ ਦੇਣੀ ਆ ਮੈਂ ਦਾਲ ਅਤੇ ਉਹਦੇ 'ਚ ਇਹ ਡੰਗਰਾਂ ਵਾਲੇ ਬਾਅਦ 'ਚ ਫਿਰ ਗੰਦੇ ਜਿਹੇ ਤੇ ਬੇਟਾ ਤਾਂ ਪਾਉਂਦਾ ਨਹੀਂ, ਤਾਂ ਧੋ ਕੇ ਰੱਖਦਾ ਨਹੀਂ ਉੱਧਰ, ਇਹਨਾਂ ਦੇ ਸਿੱਟ ਦੂੰ, ਜਾਂ ਨੂੰ ਸ਼ਾਮ ਤੱਕ ਸੁੱਕ ਜਾਣਗੇ। ਲਓ ਜੀ, ਘਿਓ ਪਾ ਲਿਆ ਇਹਦੇ ਵਿੱਚ, ਘਿਓ ਪਾ ਕੇ ਪਿਆਜ਼ ਹਰੀਆਂ ਮਿਰਚਾਂ ਪਾ ਲਈਆਂ ਅਤੇ ਹੁਣ ਪਾ ਲਿਆ ਨੂਣ ਅਤੇ ਹਲਦੀ। ਹੁਣ ਅੱਜ ਭੁੰਨ ਦੀ, ਅੱਜ ਨਵੇਂ ਸਟਾਈਲ ਨਾਲ ਬਣਾਉਣੇ ਆ ਦਾਲ ਤੜਕਾ ਲਗਾ ਕੇ। ਅਤੇ ਲਓ ਜੀ, ਨੂਣ ਹਲਦੀ ਪਾ ਕੇ ਹੁਣ ਮਸਾਲਾ ਭੁੰਨਦੀ ਹਾਂ, ਭੁੰਨ ਕੇ ਬਾਅਦ 'ਚ ਰੱਖ ਦੂੰਗੀ ਫਿਰ। ਅਤੇ ਇੰਨੇ ਆਹ ਕੱਪੜੇ ਹੋਰ ਸੁੱਟਿਆ ਮੈਂ, ਇੰਨੇ ਦੂ ਦੂਏ ਵਿੱਚ ਬੱਦਲਵਾਈ ਜਿਹੀ ਹੋ ਜਾਂਦੀ ਆ, ਆਹ ਵੀ ਸੁੱਟਿਆ ਵਾ ਮਹਾਂ ਵੀ ਜਿਹੜੇ ਰਹਿ ਗਏ ਸੀਗੇ ਵਿੱਚ ਦੀ। ਇੰਨੇ ਮਸਾਲਾ ਭੁੱਜਦਾ, ਧੁੱਪ ਬਹੁਤ ਕੈੜੀ ਹੋਈ ਪਈ ਆ, ਬਹੁਤ ਜ਼ਿਆਦਾ। ਲਓ ਜੀ, ਮਸਾਲਾ ਭੁੱਜ ਗਿਆ ਏ, ਹੁਣ ਪਾ ਦਈਏ ਇਹਦੇ ਵਿੱਚ ਆਪਾਂ ਦਾਲ ਭਿਉਂ ਕੇ ਰੱਖੀ ਸੀਗੀ ਜਿਹੜੀ। ਹੁਣ ਥੱਲੇ ਲੱਗਣ ਲੱਗ ਗਿਆ ਮਸਾਲਾ, ਵਧੀਆ ਰਿੱਝ ਗਿਆ ਆਪਣਾ। ਅਤੇ ਲਓ ਜੀ, ਪਾਤਾ ਪਾਣੀ ਅਤੇ ਪਾਤੀ ਦਾਲ। ਹੁਣ ਪਾਉਂਦੇ ਹਾਂ ਆਪਾਂ ਹੋਰ ਪਾਣੀ ਪਾ ਦੇਣੀ ਆ, ਫਿਰ ਰਿੱਝ ਜੂਗੀ, ਰਿੱਝਣ ਨੂੰ ਵੀ ਤਿੰਨ ਚਾਰ ਸੀਟੀਆਂ ਵੱਜਣਗੀਆਂ। ਅਤੇ ਲਓ ਜੀ, ਇੰਨੇ ਰੱਖ ਦੇਣੀ ਆ। ਸਾਢੇ ਬਾਰਾਂ ਵੱਜ ਗਏ ਨੇ ਹੁਣ, ਇੰਨੇ ਡੇਢ ਦੋ ਵਜੇ ਲੈ ਕੇ ਜਾਣਗੇ ਰੋਟੀ, ਲੇਟ ਲਿਜਾਂਦੇ ਨੇ, ਸਵੇਰੇ ਲੇਟ ਖਾਂਦੇ ਨੇ ਨਾ, ਫਿਰ ਦਸ ਵਜੇ, ਫਿਰ ਦੁਪਹਿਰੇ ਵੀ ਦੋ ਢਾਈ ਵੱਜ ਜਾਣਗੇ। ਲਓ ਜੀ, ਪਾਣੀ ਪਕਾਤਾ, ਹੋਰ ਪਾਣੀ ਪਾ ਕੇ ਇੱਕ ਵਾਰੀ ਉਹ ਪਾਤਾ, ਬਾਅਦ 'ਚ ਪਾਉਣ ਦੀ ਲੋੜ ਨਹੀਂ, ਕੰਮ ਨਿਬੇੜਤਾ। ਹੁਣ ਲਾ ਦਨੇ ਢੱਕਣ, ਢੱਕਣ ਲਾ ਕੇ ਇੰਨੇ ਮੈਂ ਬੈਠ ਗਈ ਸੀਗੀ, ਦਾਲ ਰਿੱਝ ਗਈ। ਆ ਗਏ ਸਰਦਾਰ ਸਾਹਿਬ ਦੋ ਵਜੇ, ਕਹਿੰਦੇ ਹੁਣ ਰਹਿ ਗਏ ਨੇ, ਰੋਟੀ ਲਾ ਦੇ। ਰੋਟੀ ਮੈਂ ਆ ਕੇ ਖਾਊਂਗਾ, ਢਾਈ ਵਜੇ ਜਾਣਗੇ ਰੋਟੀ ਲੈ ਕੇ, ਢਾਈ ਤਿੰਨੇ ਵੱਜ ਜਾਣਗੇ ਜਾਨੂੰ ਲੈ ਕੇ ਜਾਣਗੇ। ਅਤੇ ਲਓ ਜੀ, ਮੈਂ ਰੋਟੀ ਲਾ ਕੇ ਚਾਹ ਕਰਤੀ, ਚਾਹ ਕਰਦਾ ਵਾਂ। ਇੱਧਰ ਰਹਿ ਰਹਿ ਗਈਆਂ ਸੀਗੀਆਂ ਰੋਟੀਆਂ ਮੇਰੀਆਂ ਦੋ, ਅਤੇ ਇੱਧਰ ਚਾਹ ਧਰਤੀ ਆ, ਨਾਲ ਚਾਹ ਦੇ ਦੂੰਗੀ ਫਿਰ, ਜਾਂ ਮਰਜ਼ੀ ਪੀ ਲੈਂਦੇ ਨੇ ਫਿਰ ਉੱਥੇ ਵਾਰ ਵਾਰ ਆਉਣ ਨਾਲੋਂ। ਥਰਮੋਸ 'ਚ ਪਾ ਦੇਣੀ ਆ, ਥਰਮੋਸ 'ਚ ਪਾ ਕੇ ਰੱਖ ਦੂੰਗੀ ਉੱਥੇ, ਰੋਟੀ ਤੋਂ ਬਾਅਦ ਪੀ ਲੈਣਗੇ ਜਦੋਂ ਪੀਣੀ ਹੋਊਗੀ। ਇਹ ਤਾਂ ਕਹਿੰਦੇ ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਖਾਊਂ ਉਰੀ ਰੋਟੀ, ਉਹਦੀ ਦੇ ਆਉਣਾ ਦਿਹਾੜੀ ਭਾਈ ਦੀ ਉੱਥੇ। ਅਤੇ ਲਓ ਜੀ, ਮੈਂ ਕਿਹਾ ਮਰਜ਼ੀ ਆ ਤੁਹਾਡੀ, ਆ ਕੇ ਖਾ ਲਿਓ ਜਿਵੇਂ ਮਰਜ਼ੀ। ਅਤੇ ਰੋਟੀ ਪਾ ਕੇ ਫਿਰ। ਤੇ ਲਓ ਜੀ, ਚਾਹ ਬਣ ਗਈ, ਇੱਧਰ ਰੋਟੀਆਂ ਤਾਂ ਬੰਨਤੀਆਂ, ਦਾਲ ਪਾਤੀ ਆ ਤੇ ਹੁਣ ਮੈਂ ਚਾਹ ਪਾ ਦਾਂ ਇਹਦੇ ਵਿੱਚ। ਮੈਂ ਕਿਹਾ ਚਾਹ ਕਿੰਨੀ ਕੁ ਪਾਉਣੀ ਆ, ਪੁੱਛਦੀ ਸੀਗੀ, ਇੱਕ ਜਾਣਾ ਹੀ ਆ। ਮੈਂ ਆਪਦੇ ਦੋ ਕੱਪੀਆਂ ਰੱਖ ਲੈਂਦੇ ਹਾਂ, ਬਾਕੀ ਦੀ ਸਾਰੀ ਪਾ ਦੇਣੀ ਆ, ਜਿੰਨੀ ਕੁ ਪੀਣੀ ਹੋ ਪੀ ਲੈਣਗੇ ਉਹ। ਭਾਈ ਦੁਬਾਰੇ ਗੇੜਾ ਲਾ ਲੂਗਾ ਵਿਚਾਰਾ, ਇੱਕ ਵਾਰੀ ਹੁਣ ਪੀ ਲੂ, ਇੱਕ ਵਾਰੀ ਫੇਰ ਸ਼ਾਮ ਤੱਕ। ਕੈ ਵਜੇ ਆਉਣਾ? ਪੰਜ ਛੇ ਵਜੇ, ਸੱਤ ਵਜੇ ਆਊ, ਇਹ ਪਤਾ ਨਹੀਂ ਕੈ ਵਜੇ ਆਊ, ਦੁਬਾਰੇ ਪੀ ਲੂਗਾ। ਮੈਂ ਕਿਹਾ ਸਾਰੀ ਉਹ ਲੈ ਜਾਓ। ਲੈ ਉੱਥੇ ਚਾਹ ਪਾਤੀ ਮੈਂ ਥਰਮੋਸ 'ਚ, ਸਾਰਾ ਇਹ ਵਿਹਲਾ ਹੀ ਕਰਤਾ, ਨਹੀਂ ਇੱਥੋਂ ਤੱਕ ਪਈ ਰਹਿਣੀ, ਇੱਥੇ ਕਿਸੇ ਨੇ ਪੀਣੀ ਨਹੀਂ। ਇੱਕ ਕੱਪੀ ਆਪਦੀ ਰੱਖ ਲਈ, ਇੱਕ ਕੱਪੀ ਇਹਨਾਂ ਦੀ। ਕੰਮ ਨਿਬੇੜਤਾ, ਸਾਫ਼ ਕਰਤਾ। ਤੇ ਲੋ ਜੀ, ਥਰਮੋਸ ਦਾ ਲਾਤਾ ਢੱਕਣ, ਹੁਣ ਪਾ ਦੇ ਮੈਂ ਝੋਲੇ 'ਚ, ਪਾ ਕੇ ਦੇ ਦਾਂ ਇਹਨਾਂ ਨੂੰ। ਜਾਣ ਹੀ ਢਾਈ ਵੱਜ ਗਏ ਤੇ ਫਿਰ ਆ ਕੇ ਰੋਟੀ ਇਹ ਆ ਕੇ ਖਾਣਗੇ, ਕਹਿੰਦੇ ਆ ਕੇ ਖਾਵਾਂਗੇ। ਤੇ ਲੋ ਜੀ, ਇੱਥੇ ਹੁਣ ਮੈਂ ਕਿਹਾ ਕੰਸ ਸਾਫ਼ ਕਰ ਦਨੀ ਆ ਮੈਂ। ਚਾਹ ਡੁੱਲ ਗਈ ਸੀਗੀ ਮੇਰੇ ਤੋਂ।
ਚਾਹ ਉਹਦੇ ਜੋਗੀ, ਇਕੱਲੇ ਜੋਗੀ ਪਾਉਣੀ ਆ, ਭਾਈ ਜੋਗੀ?
ਹਾਂ, ਪਾਣੀ ਡੇਢ ਗਲਾਸ ਪਾਣੀ।
ਨਾ ਫਿਰ ਕੱਢ ਲਾਂ ਮੈਂ?
ਹਾਂ ਹਾਂ, ਕੱਲੇ ਜੋਗੀ ਪਾਉਣੀ ਆ।
ਫਿਰ ਉਹੀ ਪੁੱਛਦੀ ਸੀ, ਮੈਂ ਤਾਂ ਸਾਰੀ ਪਾਤੀ ਦੀ।
ਨਾ ਨਾ।
ਮੈਨੂੰ ਤਾਂ ਐਂ ਸੀ ਵੀ ਕਿਤੇ।
ਮਿੱਠਾ ਠੀਕ ਆ।
ਹਾਂ।
ਬਸ ਉਹਦੇ ਜੋਗੀ ਪਾ ਦੇ ਤੇ ਤੇ ਉਹ ਪਾ ਦੀ ਜਿਹੜਾ ਡੇਢ ਗਲਾਸ ਜਿੰਨਾ ਵੀ ਚਲੋ। ਕੱਲ ਕਿੰਨੀ ਕੁ ਪਾਈ ਦੀ?
ਯਾਰ ਕੱਪਾ।
ਕੱਲ ਤਾਂ ਪੀ ਗਿਆ ਸੀ।
ਕੱਲ ਤਾਂ ਕੱਲ ਹਾਂ, ਫਿਰ ਭਰ ਕੇ ਪਾ ਦੇਣੀ ਆ, ਪੀ ਲੂ।
ਆਹੋ, ਆਪਾਂ ਨੇ ਜੋਗੀ ਥੋੜੀ ਥੋੜੀ ਰੱਖਦਾ, ਮੈਂ ਤਾਂ ਕੱਲ ਪੀਤੀ ਵੀ ਨਹੀਂ ਸੀ।
ਆਹੋ, ਪਾ ਦੇਣੀ ਆ। ਦੁਬਾਰੇ ਗੇੜਾ ਲਾ ਦੂਗਾ। ਹਾਂ।
ਬਸ ਥੋੜੀ ਜਿਹੀ ਪਾ ਦੇ, ਉਹ ਤਾਂ ਉਹ ਚ ਬੜਾ ਗਲਾਸ ਬਹੁਤ। ਬਸ ਬਸ ਬਸ। ਮੈਂ ਪਾਵਾਂ ਕੱਪੜੇ?